ਅੱਜ ਸਾਡੀ ਜਿਹੜੀ ਅਹ, ਜ਼ੋਨ ਅਬਦਾਲ ਦੀ ਜਿਹੜੀ ਹੈ ਬਲਾਕ ਸੰਮਤੀ ਦੇ ਜ਼ੋਨ ਦੀ ਇੱਥੇ ਮੀਟਿੰਗ ਸੀਗੀ, ਉਹਦੇ ਸਬੰਧ ਦੇ ਵਿੱਚ ਸਾਡੇ ਸਾਰੇ ਸਤਿਕਾਰਯੋਗ ਸਰਪੰਚ ਸਾਹਿਬਾਨ, ਆਪਣਾ ਸ- ਅਬਦਾਲ ਤੋਂ ਸਰਦਾਰ ਸ਼ਬੇਗ ਸਿੰਘ ਜੀ, ਆਪਣਾ ਸਹਿਨੇਲ ਤੋਂ ਵੀਰ ਅਰਬਿੰਦਰ ਸਿੰਘ ਜੀ, ਲਹਿਰਕਿਆਂ ਤੋਂ ਵੀਰ ਕੀਮਤੀ ਜੀ, ਸਾਰੇ ਔਰ ਸਾਰੇ ਜਿੰਨੇ ਸਾਡੇ ਮੋਹਤਬਰ ਸੱਜਣ, ਉਹਨਾਂ ਦੀ ਇੱਥੇ ਅੱਜ ਮੀਟਿੰਗ ਕੀਤੀ ਗਈ ਹੈ ਔਰ ਉਹਨਾਂ ਨੇ ਪੂਰਨ ਵਿਸ਼ਵਾਸ ਦਵਾਇਆ ਜੀ। ਬਹੁਤ ਵੱਡਾ ਜਿਹੜਾ ਇੱਥੇ ਇਕੱਠ ਹੋਇਆ, ਮੀਟਿੰਗ ਛੋਟੀ ਜਿਹੀ ਇੱਕ ਸੱਦੀ ਸੀ, ਵਧੀਆ ਇਕੱਠ ਹੋਇਆ, ਬਹੁਤ ਵਧੀਆ ਇਕੱਠ ਹੋਇਆ ਤੇ ਉਹਨਾਂ ਨੇ ਵਿਸ਼ਵਾਸ ਦਵਾਇਆ। ਤੇ ਇਹਨਾਂ ਗੱਲਾਂ ਨੂੰ ਵੇਖ ਕੇ ਲੱਗਦਾ ਕਿ ਐਤਕੀ ਜਿਹੜੀ ਇਹ ਇੱਕ ਪਾਰਟੀ ਜਿਹੜੀ ਕਾਂਗਰਸ, ਜਿਹੜੀ ਪਹਿਲਾਂ ਬਾਹਾਂ ਖੜੀਆਂ ਕਰਕੇ ਇਸ ਹਲਕੇ ਦੇ ਵਿੱਚੋਂ ਭੱਜ ਗਈ, ਕਿਉਂਕਿ ਉਹਨਾਂ ਨੂੰ ਦੀਂਹਦਾ ਹੀ ਸੀਗਾ ਕਿ ਸਾਡੇ ਹੁਣ ਪੱਲੇ ਕੱਖ ਨਹੀਂ, ਕਿਉਂਕਿ ਅਹ, ਉਹ ਵੈਸੇ ਵੀ ਮੈਂ ਸਮਝਦਾ ਇੱਥੇ ਸਮਰੱਥ ਹੀ ਨਹੀਂ ਸੀ ਕਿ ਇਲੈਕਸ਼ਨ ਲੜਨ ਦੇ, ਉਹ ਤੋਂ ਪਹਿਲਾਂ ਹੀ ਭੱਜ ਗਏ ਬਾਈਕਾਟ। ਪਤਾ ਨਹੀਂ ਕਿਹੜੀ ਗੱਲ ਤੋਂ, ਮੈਨੂੰ ਇਹ ਵੀ ਨਹੀਂ ਅਜੇ ਤੱਕ ਪਤਾ ਲੱਗਾ, ਅਹ ਲੋਕਾਂ 'ਚੋਂ ਪਤਾ ਲੱਗਾ ਸ਼ਾਇਦ ਉਹ ਬਾਈਕਾਟ ਕਰਕੇ ਭੱਜ ਗਏ। ਤੇ ਜਿਹੜੀ ਅਹ, ਹੁਣ ਅਕਾਲੀ ਦਲ ਦੀ ਗੱਲ ਹੈ, ਉਹ ਵੀ ਅਹ, ਚੌਦਾਂ ਤਰੀਕ ਨੂੰ ਉਹਨਾਂ ਦਾ ਵੀ ਜਿਹੜਾ ਸੁਖੜਾ ਜਿਹੜਾ ਸਾਫ਼ ਕਰ ਦੇਣਗੇ ਲੋਕ। ਲੋਕਾਂ ਨੇ ਐਤਕੀ ਮਨ ਬਣਾ ਲਿਆ, ਕਿਉਂਕਿ ਪਹਿਲਾਂ ਇੱਥੇ ਦਹਿਸ਼ਤ ਵਰਗਾ ਮਾਹੌਲ ਰਿਹਾ, ਲੋਕ ਥੋੜਾ ਜਿਹਾ ਪ੍ਰਭਾਵ ਦੇ ਥੱਲੇ ਸੀਗੇ, ਉਹ ਸਾਰੇ ਲੋਕ ਹੁਣ ਪ੍ਰਭਾਵ ਚੋਂ ਬਾਹਰ ਹੋ ਗਏ ਆ। ਜੋ ਕੁਛ ਇਹ ਕਰਦੇ ਰਹੇ ਆ, ਹੁਣ ਇਹਨਾਂ ਨੂੰ ਉਹ ਕੁਛ ਵੱਢਣਾ ਪੈ ਰਿਹਾ ਐਤਕੀ। ਐਤਕੀ ਗੁਰੂ ਦੀ ਕਿਰਪਾ ਦੇ ਨਾਲ ਸਾਡੀਆਂ ਸਾਰੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਵੱਡੇ ਮਾਰਜਨ ਦੇ ਨਾਲ ਇਹ ਐਤਕੀ ਜਿਹੜੇ ਸਾਡੇ ਇਸ ਹਲਕੇ ਦੇ ਸਾਡੇ ਸਤਿਕਾਰਯੋਗ ਭੈਣ ਭਰਾ ਇੱਕ ਵਧੀਆ ਇਤਿਹਾਸ ਜਿਹੜਾ ਉਹ ਰਚਣ ਜਾ ਰਹੇ ਨੇ।
ਜਿਹੜਾ ਕਾਂਗਰਸ ਪਾਰਟੀ ਦੇ ਨਵਜੋਤ ਕੌਰ ਸਿੱਧੂ ਨੇ ਇਲਜ਼ਾਮ ਲਾਏ ਪੰਜ ਪੰਜ ਸੌ ਦੇ ਕਰੋੜ ਦੇ ਮੁੱਖ ਮੰਤਰੀ ਉਹਦੇ ਤੇ।
ਹਾਂ, ਇਹ ਉਹਨਾਂ ਦੇ ਘਰ ਦੀ ਗੱਲ ਆ ਤੇ ਉਹ ਇਹ ਮਤਲਬ ਮੈਂ ਤੁਹਾਨੂੰ ਜਿੱਦਾਂ ਕਿਹਾ ਕਿ ਇਹ ਜਿਹੜੀ ਪਾਰਟੀ ਹੈ ਖਤਮ ਹੋ ਚੁੱਕੀ ਹੈ, ਇਹ ਚ ਪੰਜ ਛੇ ਮੁੱਖ ਮੰਤਰੀ ਆ। ਸਵੇਰੇ ਪ੍ਰਤਾਪ ਸਿੰਘ ਬਾਜਵਾ ਜੀ ਮੁੱਖ ਮੰਤਰੀ ਹੁੰਦੇ ਆ, ਦੁਪਹਿਰੇ ਚੰਨੀ ਜੀ ਹੁੰਦੇ ਆ, ਸ਼ਾਮ ਨੂੰ ਰਾਜਾ ਵੜਿੰਗ ਹੁੰਦੇ ਆ, ਹੁਣ ਇੱਕ ਰਾਤ ਵਾਲਾ ਵੀ ਆ ਗਿਆ ਨਵਜੋਤ ਸਿੰਘ ਸਿੱਧੂ, ਰਾਤ ਨੂੰ ਆਂਹਦਾ ਮੈਂ ਮੁੱਖ ਮੰਤਰੀ ਆ। ਤੇ ਉਹ ਇੱਕ ਸਾਡੀ ਕਹਾਵਤ ਆ ਕਿ ਕਲੇ ਕਲੰਦਰ ਵਸੇ ਤੇ ਘੜਿਓਂ ਪਾਣੀ ਨਸੇ। ਇਹ ਜਿਹੜੀ ਪਾਰਟੀ ਹੈ ਇਹਦੇ 'ਚ ਕਲੇ ਕਲੰਦਰ ਸਾਰੀ ਜ਼ਿੰਦਗੀ ਜਿਹੜੀ ਇਹਨਾਂ ਦੀ ਕਲੇ ਖਤਮ ਨਹੀਂ ਹੋ ਸਕਦੀ। ਇਹ ਪੰਜ ਛੇ ਮੁੱਖ ਮੰਤਰੀ ਆ ਔਰ ਇਹਨਾਂ ਕੀਤਾ ਵੀ ਆ, ਕੀ ਕੀ ਕੀਤਾ ਲੋਕਾਂ ਦੀ, ਕਿਹੜੇ ਬਿਹਾਫ ਤੇ ਤੁਰੇ ਫਿਰਦੇ। ਸਾਡੇ ਇੱਥੇ ਕੁਝ ਨਹੀਂ ਕੀਤਾ, ਤਾਂ ਇਹ ਬੜੇ ਸਿਆਣੇ ਨਿਕਲੇ, ਪਹਿਲਾਂ ਹੀ ਬਾਈਕਾਟ ਕਰਕੇ ਭੱਜ ਗਏ। ਔਰ ਜਿਹੜੇ ਅਕਾਲੀ ਦਲ ਵਾਲੇ ਤੇ ਇਹ ਇਹਨਾਂ ਦੀ ਐਤਕੀ ਤੁਹਾਨੂੰ ਵੀ ਪਤਾ, ਤੁਸੀਂ ਪ੍ਰੈਸ ਵਾਲੇ ਵੀਰ ਹੋ, ਕਿ ਕਿੱਡੀ ਤਰਸਯੋਗ ਇਹਨਾਂ ਦੀ ਹਾਲਾਤ ਰਹੇ ਨੇ ਕਿ ਇਹਨਾਂ ਨੂੰ ਐਤਕੀ ਉਮੀਦਵਾਰ ਹੀ ਨਹੀਂ ਲੱਭੇ।
ਬਾਰਾਂ
ਅਚਵਿੰਡਾ ਦੇ ਵਿੱਚ ਅਕਾਲੀ ਦਲ ਵਾਲਿਆਂ ਨੂੰ ਪੁੱਛੋ ਕਿਹੜਾ, ਕਾਂਗਰਸ ਵਾਲਿਆਂ ਪੁੱਛੋ ਮੰਗੇ ਕਿਹੜਾ। ਇਦਾਂ ਕਰਕੇ ਮੇਰੇ ਕੋਲ ਅੱਠ ਅੱਠ ਦਸ ਦਸ ਬੰਦਿਆਂ ਦੀ ਇਹਨਾਂ ਦੀ ਲਿਸਟ ਆ, ਜਿਹੜੇ ਜ਼ੋਨ ਦੇ ਵਿੱਚੋਂ ਇਹਨਾਂ ਕੋਲ ਅਹ, ਉਮੀਦਵਾਰ ਹੀ ਨਹੀਂ ਅਕਾਲੀ ਕਾਂਗਰਸੀਆਂ ਕੋਲ ਹੈਗੇ। ਤੇ ਕਾਂਗਰਸ ਵਾਲਿਆਂ ਦੀ ਤੇ ਅਹ, ਦੋਵਾਂ ਦੀ ਇਹਨਾਂ ਦੀ ਜਿਹੜੀ ਆ ਕਿ ਬਹੁਤ ਐਤਕੀ ਹਲਕੇ ਦੇ ਵਿੱਚ ਪਤਲੀ ਹਾਲਤ ਆ ਤੇ ਬਹੁਤ ਬੁਰੀ ਹਾਰ ਦਾ ਇਹ ਸਾਹਮਣਾ ਕਰਨ ਜਾ ਰਹੇ।
ਜਿਹੜੀ ਬਾਰਾਂ ਦੀ ਰੈਲੀ ਕਰਨ ਜਾ ਰਹੇ ਜੀ, ਉਸ ਰੈਲੀ ਸੰਬੰਧੀ
ਹਾਂਜੀ, ਰੈਲੀ ਜਿਹੜੀ ਬਾਰਾਂ ਤਰੀਕ ਨੂੰ ਇੱਕ ਵਜੇ ਦਾਣਾ ਮੰਡੀ Majitha ਵਿਖੇ ਇੱਕ ਬਹੁਤ ਵੱਡੀ ਜਿਹੜੀ ਰੈਲੀ ਅਸੀਂ ਕਰਨ ਜਾ ਰਹੇ ਹਾਂ।
ਤੇ ਉਹ ਉਹਦੇ ਵਿੱਚ ਅਸੀਂ ਸਾਰੇ ਪਿੰਡ ਪਿੰਡ ਬੱਸਾਂ ਭੇਜ ਰਿਹਾ ਮੈਂ ਤੇ ਅਮਨ ਅਰੋੜਾ ਜੀ ਆ ਰਹੇ ਨੇ। ਬਹੁਤ ਵੱਡੀ ਰੈਲੀ ਕਰਾਂਗੇ ਐਤਕੀ, ਜਿਹੜੇ ਇਹਨਾਂ ਦੇ ਸਾਰਿਆਂ ਦੇ ਭਰਮ ਭੁਲੇਖੇ ਦੂਰ ਕਰ ਦਾਂਗੇ। ਬਹੁਤ ਵੱਡਾ ਇਕੱਠ ਬਾਰਾਂ ਤਰੀਕ ਨੂੰ ਇੱਕ ਵਜੇ Majitha ਦਾਣਾ ਮੰਡੀ ਹੋਣ ਜਾ ਰਿਹਾ।
ਜਿਹੜੇ ਅੱਜ ਪਰਿਵਾਰ ਸ਼ਾਮਲ ਹੋਏ ਆ ਜੀ,
ਇਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਔਰ ਇਹਨਾਂ ਨੂੰ ਮੈਂ ਵਿਸ਼ਵਾਸ ਦਿਵਾਉਣਾ, ਜਿੱਦਾਂ ਪੰਜਾਹ ਦੇ ਕਰੀਬ ਅਬਦਾਲ ਪਿੰਡ ਤੋਂ ਜਿਹੜੇ ਅੱਜ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਸਾਡੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਆ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਉਹਨਾਂ ਦਾ ਪੂਰਨ ਵਿਸ਼ਵਾਸ ਦਿਵਾਉਣਾ ਕਿ ਤੁਹਾਡੀ ਸੇਵਾ ਦੇ ਵਿੱਚ ਚੌਵੀ ਘੰਟੇ ਹਾਜ਼ਰ ਹਾਂ, ਕੋਈ ਕਮੀ ਪੇਸ਼ੀ ਨਹੀਂ ਰਹਿਣ ਦੂਗੀ ਰਹਿਣ ਦਾਂਗੇ। ਜੋ ਪਾਰਟੀ ਦੀ ਸ- ਸਹੂਲਤ ਆ ਉਹ ਪਿੰਡ ਪਿੰਡ ਸਾਰੇ ਰਲ ਕੇ, ਸਾਡੀ ਟੀਮ ਬੜੀ ਵਧੀਆ, ਸਾਡੇ ਸਰਪੰਚ ਸਾਹਿਬ ਮੋਹਤਬਰ ਸੱਜਣ ਸਾਡੇ, ਬਹੁਤ ਵਧੀਆ ਟੀਮ ਹੈ ਸਾਡੇ ਕੋਲ। ਅਸੀਂ ਐਤਕੀ ਜਿੰਨੀਆਂ ਵੀ ਸੁੱਖ ਸਹੂਲਤਾਂ ਸਰਕਾਰ ਵੱਲੋਂ ਪ੍ਰਦਾਨ ਕੀਤੀਆਂ ਜਾਂਦੀਆਂ, ਉਹ ਸਾਰੀਆਂ ਘਰ ਘਰ ਪਹੁੰਚਾਵਾਂਗੇ।
ਠੀਕ ਹੈ।
Thank. ਅੱਜ ਸਾਡੀ ਜਿਹੜੀ ਅਹ, ਜ਼ੋਨ ਅਬਦਾਲ ਦੀ ਜਿਹੜੀ ਹੈ ਬਲਾਕ ਸੰਮਤੀ ਦੇ ਜ਼ੋਨ ਦੀ ਇੱਥੇ ਮੀਟਿੰਗ ਸੀਗੀ, ਉਹਦੇ ਸਬੰਧ ਦੇ ਵਿੱਚ ਸਾਡੇ ਸਾਰੇ ਸਤਿਕਾਰਯੋਗ ਸਰਪੰਚ ਸਾਹਿਬਾਨ, ਆਪਣਾ ਸ- ਅਬਦਾਲ ਤੋਂ ਸਰਦਾਰ ਸ਼ਬੇਗ ਸਿੰਘ ਜੀ, ਆਪਣਾ ਸਹਿਨੇਲ ਤੋਂ ਵੀਰ ਅਰਬਿੰਦਰ ਸਿੰਘ ਜੀ, ਲਹਿਰਕਿਆਂ ਤੋਂ ਵੀਰ ਕੀਮਤੀ ਜੀ, ਸਾਰੇ ਔਰ ਸਾਰੇ ਜਿੰਨੇ ਸਾਡੇ ਮੋਹਤਬਰ ਸੱਜਣ, ਉਹਨਾਂ ਦੀ ਇੱਥੇ ਅੱਜ ਮੀਟਿੰਗ ਕੀਤੀ ਗਈ ਹੈ ਔਰ ਉਹਨਾਂ ਨੇ ਪੂਰਨ ਵਿਸ਼ਵਾਸ ਦਵਾਇਆ ਜੀ। ਬਹੁਤ ਵੱਡਾ ਜਿਹੜਾ ਇੱਥੇ ਇਕੱਠ ਹੋਇਆ, ਮੀਟਿੰਗ ਛੋਟੀ ਜਿਹੀ ਇੱਕ ਸੱਦੀ ਸੀ, ਵਧੀਆ ਇਕੱਠ ਹੋਇਆ, ਬਹੁਤ ਵਧੀਆ ਇਕੱਠ ਹੋਇਆ ਤੇ ਉਹਨਾਂ ਨੇ ਵਿਸ਼ਵਾਸ ਦਵਾਇਆ। ਤੇ ਇਹਨਾਂ ਗੱਲਾਂ ਨੂੰ ਵੇਖ ਕੇ ਲੱਗਦਾ ਕਿ ਐਤਕੀ ਜਿਹੜੀ ਇਹ ਇੱਕ ਪਾਰਟੀ ਜਿਹੜੀ ਕਾਂਗਰਸ, ਜਿਹੜੀ ਪਹਿਲਾਂ ਬਾਹਾਂ ਖੜੀਆਂ ਕਰਕੇ ਇਸ ਹਲਕੇ ਦੇ ਵਿੱਚੋਂ ਭੱਜ ਗਈ, ਕਿਉਂਕਿ ਉਹਨਾਂ ਨੂੰ ਦੀਂਹਦਾ ਹੀ ਸੀਗਾ ਕਿ ਸਾਡੇ ਹੁਣ ਪੱਲੇ ਕੱਖ ਨਹੀਂ, ਕਿਉਂਕਿ ਅਹ, ਉਹ ਵੈਸੇ ਵੀ ਮੈਂ ਸਮਝਦਾ ਇੱਥੇ ਸਮਰੱਥ ਹੀ ਨਹੀਂ ਸੀ ਕਿ ਇਲੈਕਸ਼ਨ ਲੜਨ ਦੇ, ਉਹ ਤੋਂ ਪਹਿਲਾਂ ਹੀ ਭੱਜ ਗਏ ਬਾਈਕਾਟ। ਪਤਾ ਨਹੀਂ ਕਿਹੜੀ ਗੱਲ ਤੋਂ, ਮੈਨੂੰ ਇਹ ਵੀ ਨਹੀਂ ਅਜੇ ਤੱਕ ਪਤਾ ਲੱਗਾ, ਅਹ ਲੋਕਾਂ 'ਚੋਂ ਪਤਾ ਲੱਗਾ ਸ਼ਾਇਦ ਉਹ ਬਾਈਕਾਟ ਕਰਕੇ ਭੱਜ ਗਏ। ਤੇ ਜਿਹੜੀ ਅਹ, ਹੁਣ ਅਕਾਲੀ ਦਲ ਦੀ ਗੱਲ ਹੈ, ਉਹ ਵੀ ਅਹ, ਚੌਦਾਂ ਤਰੀਕ ਨੂੰ ਉਹਨਾਂ ਦਾ ਵੀ ਜਿਹੜਾ ਸੁਖੜਾ ਜਿਹੜਾ ਸਾਫ਼ ਕਰ ਦੇਣਗੇ ਲੋਕ। ਲੋਕਾਂ ਨੇ ਐਤਕੀ ਮਨ ਬਣਾ ਲਿਆ, ਕਿਉਂਕਿ ਪਹਿਲਾਂ ਇੱਥੇ ਦਹਿਸ਼ਤ ਵਰਗਾ ਮਾਹੌਲ ਰਿਹਾ, ਲੋਕ ਥੋੜਾ ਜਿਹਾ ਪ੍ਰਭਾਵ ਦੇ ਥੱਲੇ ਸੀਗੇ, ਉਹ ਸਾਰੇ ਲੋਕ ਹੁਣ ਪ੍ਰਭਾਵ ਚੋਂ ਬਾਹਰ ਹੋ ਗਏ ਆ। ਜੋ ਕੁਛ ਇਹ ਕਰਦੇ ਰਹੇ ਆ, ਹੁਣ ਇਹਨਾਂ ਨੂੰ ਉਹ ਕੁਛ ਵੱਢਣਾ ਪੈ ਰਿਹਾ ਐਤਕੀ। ਐਤਕੀ ਗੁਰੂ ਦੀ ਕਿਰਪਾ ਦੇ ਨਾਲ ਸਾਡੀਆਂ ਸਾਰੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਵੱਡੇ ਮਾਰਜਨ ਦੇ ਨਾਲ ਇਹ ਐਤਕੀ ਜਿਹੜੇ ਸਾਡੇ ਇਸ ਹਲਕੇ ਦੇ ਸਾਡੇ ਸਤਿਕਾਰਯੋਗ ਭੈਣ ਭਰਾ ਇੱਕ ਵਧੀਆ ਇਤਿਹਾਸ ਜਿਹੜਾ ਉਹ ਰਚਣ ਜਾ ਰਹੇ ਨੇ।
ਜਿਹੜਾ ਕਾਂਗਰਸ ਪਾਰਟੀ ਦੇ ਨਵਜੋਤ ਕੌਰ ਸਿੱਧੂ ਨੇ ਇਲਜ਼ਾਮ ਲਾਏ ਪੰਜ ਪੰਜ ਸੌ ਦੇ ਕਰੋੜ ਦੇ ਮੁੱਖ ਮੰਤਰੀ ਉਹਦੇ ਤੇ,
ਆਹੋ, ਇਹ ਉਹਨਾਂ ਦੇ ਘਰ ਦੀ ਗੱਲ ਆ ਤੇ ਉਹ ਇਹ ਮਤਲਬ ਮੈਂ ਤੁਹਾਨੂੰ ਜਿੱਦਾਂ ਕਿਹਾ ਕਿ ਇਹ ਜਿਹੜੀ ਪਾਰਟੀ ਹੈ ਖਤਮ ਹੋ ਚੁੱਕੀ ਹੈ। ਇਹ 'ਚ ਪੰਜ ਛੇ ਮੁੱਖ ਮੰਤਰੀ ਆ। ਸਵੇਰੇ ਪ੍ਰਤਾਪ ਸਿੰਘ ਬਾਜਵਾ ਜੀ ਮੁੱਖ ਮੰਤਰੀ ਹੁੰਦੇ ਆ, ਦੁਪਹਿਰੇ ਚੰਨੀ ਜੀ ਹੁੰਦੇ ਆ, ਸ਼ਾਮ ਨੂੰ ਰਾਜਾ ਵੜਿੰਗ ਹੁੰਦੇ ਆ, ਹੁਣ ਇੱਕ ਰਾਤ ਵਾਲਾ ਵੀ ਆ ਗਿਆ ਨਵਜੋਤ ਸਿੰਘ ਸਿੱਧੂ, ਰਾਤ ਨੂੰ ਆਂਦਾ ਮੈਂ ਮੁੱਖ ਮੰਤਰੀ ਆ। ਤੇ ਉਹ ਇੱਕ ਸਾਡੀ ਕਹਾਵਤ ਆ ਕਿ ਕਲੇ ਕਲੰਦਰ ਵਸੇ ਤੇ ਘੜਿਓਂ ਪਾਣੀ ਨਸੇ। ਇਹ ਜਿਹੜੀ ਪਾਰਟੀ ਆ, ਇਹਦੇ 'ਚ ਕਲੇ ਕਲੰਦਰ ਸਾਰੀ ਜ਼ਿੰਦਗੀ ਜਿਹੜੀ ਇਹਨਾਂ ਦੀ ਕਲੇ ਖਤਮ ਨਹੀਂ ਹੋ ਸਕਦੀ। ਇਹ ਪੰਜ ਛੇ ਮੁੱਖ ਮੰਤਰੀ ਆ ਔਰ ਇਹਨਾਂ ਕੀਤਾ ਵੀ ਆ, ਕੀ ਕੀ ਕੀਤਾ ਲੋਕਾਂ ਦੀ, ਕਿਹੜੇ ਬਿਹਾਫ ਤੇ ਤੁਰੇ ਫਿਰਦੇ। ਸਾਡੇ ਇੱਥੇ ਕੁਝ ਨਹੀਂ ਕੀਤਾ, ਤਾਂ ਇਹ ਬੜੇ ਸਿਆਣੇ ਨਿਕਲੇ, ਪਹਿਲਾਂ ਹੀ ਬਾਈਕਾਟ ਕਰਕੇ ਭੱਜ ਗਏ। ਔਰ ਜਿਹੜੇ ਅਕਾਲੀ ਦਲ ਵਾਲੇ ਤੇ ਇਹ ਇਹਨਾਂ ਦੀ ਐਤਕੀ ਤੁਹਾਨੂੰ ਵੀ ਪਤਾ, ਤੁਸੀਂ ਪ੍ਰੈਸ ਵਾਲੇ ਵੀਰ ਹੋ, ਕਿ ਕਿੱਡੀ ਤਰਸਯੋਗ ਇਹਨਾਂ ਦੀ ਹਾਲਾਤ ਰਹੇ ਨੇ ਕਿ ਇਹਨਾਂ ਨੂੰ ਐਤਕੀ ਉਮੀਦਵਾਰ ਹੀ ਨਹੀਂ ਲੱਭੇ।
ਬਾਰਾਂ।
ਅਚਵਿੰਡਾ ਦੇ ਵਿੱਚ ਅਕਾਲੀ ਦਲ ਵਾਲਿਆਂ ਨੂੰ ਪੁੱਛੋ ਕਿਹੜਾ, ਕਾਂਗਰਸ ਵਾਲਿਆਂ ਪੁੱਛੋ ਮੰਗੇ ਕਿਹੜਾ। ਇਦਾਂ ਕਰਕੇ ਮੇਰੇ ਕੋਲ ਅੱਠ ਅੱਠ ਦਸ ਦਸ ਬੰਦਿਆਂ ਦੀ ਇਹਨਾਂ ਦੀ ਲਿਸਟ ਆ, ਜਿਹੜੇ ਜ਼ੋਨ ਦੇ ਵਿੱਚੋਂ ਇਹਨਾਂ ਕੋਲ ਉਮੀਦਵਾਰ ਹੀ ਨਹੀਂ ਅਕਾਲੀ ਕਾਂਗਰਸੀਆਂ ਕੋਲ ਹੈਗੇ। ਤੇ ਕਾਂਗਰਸ ਵਾਲਿਆਂ ਦੀ ਤੇ ਦੋਵਾਂ ਦੀ ਇਹਨਾਂ ਦੀ ਜਿਹੜੀ ਆ ਕਿ ਬਹੁਤ ਐਤਕੀ ਹਲਕੇ ਦੇ ਵਿੱਚ ਪਤਲੀ ਹਾਲਤ ਆ ਤੇ ਬਹੁਤ ਬੁਰੀ ਹਾਰ ਦਾ ਇਹ ਸਾਹਮਣਾ ਕਰਨ ਜਾ ਰਹੇ।
ਜਿਹੜੀ ਬਾਰਾਂ ਦੀ ਰੈਲੀ ਕਰਨ ਜਾ ਰਹੇ ਜੀ, ਉਸ ਰੈਲੀ ਸੰਬੰਧੀ
ਹਾਂਜੀ, ਰੈਲੀ ਜਿਹੜੀ ਬਾਰਾਂ ਤਰੀਕ ਨੂੰ ਇੱਕ ਵਜੇ ਦਾਣਾ ਮੰਡੀ Majitha ਵਿਖੇ ਇੱਕ ਬਹੁਤ ਵੱਡੀ ਜਿਹੜੀ ਰੈਲੀ ਅਸੀਂ ਕਰਨ ਜਾ ਰਹੇ ਹਾਂ, ਤੇ ਉਹ ਉਹਦੇ ਵਿੱਚ ਅਸੀਂ ਸਾਰੇ ਪਿੰਡ ਪਿੰਡ ਬੱਸਾਂ ਭੇਜ ਰਿਹਾ ਮੈਂ ਤੇ ਅਮਨ ਅਰੋੜਾ ਜੀ ਆ ਰਹੇ ਨੇ। ਬਹੁਤ ਵੱਡੀ ਰੈਲੀ ਕਰਾਂਗੇ ਐਤਕੀ, ਜਿਹੜੇ ਇਹਨਾਂ ਦੇ ਸਾਰਿਆਂ ਦੇ ਭਰਮ ਭੁਲੇਖੇ ਦੂਰ ਕਰ ਦਾਂਗੇ। ਬਹੁਤ ਵੱਡਾ ਇਕੱਠ ਬਾਰਾਂ ਤਰੀਕ ਨੂੰ ਇੱਕ ਵਜੇ Majitha ਦਾਣਾ ਮੰਡੀ ਹੋਣ ਜਾ ਰਿਹਾ।
ਜਿਹੜੇ ਅੱਜ ਪਰਿਵਾਰ ਸ਼ਾਮਲ ਹੋਏ ਆ ਜੀ,
ਇਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਔਰ ਇਹਨਾਂ ਨੂੰ ਮੈਂ ਵਿਸ਼ਵਾਸ ਦਿਵਾਉਣਾ, ਜਿੱਦਾਂ ਪੰਜਾਹ ਦੇ ਕਰੀਬ ਅਬਦਾਲ ਪਿੰਡ ਤੋਂ ਜਿਹੜੇ ਅੱਜ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਸਾਡੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਉਹਨਾਂ ਦਾ ਪੂਰਨ ਵਿਸ਼ਵਾਸ ਦਿਵਾਉਣਾ ਕਿ ਤੁਹਾਡੀ ਸੇਵਾ ਦੇ ਵਿੱਚ ਚੌਵੀ ਘੰਟੇ ਹਾਜ਼ਰ ਹਾਂ, ਕੋਈ ਕਮੀ ਪੇਸ਼ੀ ਨਹੀਂ ਰਹਿਣ ਦੂਗੀ ਰਹਿਣ ਦਾਂਗੇ। ਜੋ ਪਾਰਟੀ ਦੀ ਸਹੂਲਤ ਆ ਉਹ ਪਿੰਡ ਪਿੰਡ ਸਾਰੇ ਰਲ ਕੇ, ਸਾਡੀ ਟੀਮ ਬੜੀ ਵਧੀਆ, ਸਾਡੇ ਸਰਪੰਚ ਸਾਹਿਬ ਮੋਹਤਬਰ ਸੱਜਣ ਸਾਡੇ, ਬਹੁਤ ਵਧੀਆ ਟੀਮ ਹੈ ਸਾਡੇ ਕੋਲ। ਅਸੀਂ ਐਤਕੀ ਜਿੰਨੀਆਂ ਵੀ ਸੁੱਖ ਸਹੂਲਤਾਂ ਸਰਕਾਰ ਵੱਲੋਂ ਪ੍ਰਦਾਨ ਕੀਤੀਆਂ ਜਾਂਦੀਆਂ ਉਹ ਸਾਰੀਆਂ ਘਰ ਘਰ ਪਹੁੰਚਾਵਾਂਗੇ।
ਠੀਕ ਹੈ।
Thank. ਅੱਜ ਸਾਡੀ ਜਿਹੜੀ ਜ਼ੋਨ ਅਬਦਾਲ ਦੀ ਜਿਹੜੀ ਹੈ ਬਲਾਕ ਸੰਮਤੀ ਦੇ ਜ਼ੋਨ ਦੀ ਇੱਥੇ ਮੀਟਿੰਗ ਸੀਗੀ, ਉਹਦੇ ਸਬੰਧ ਦੇ ਵਿੱਚ ਸਾਡੇ ਸਾਰੇ ਸਤਿਕਾਰਯੋਗ ਸਰਪੰਚ ਸਾਹਿਬਾਨ, ਆਪਣਾ ਅਬਦਾਲ ਤੋਂ ਸਰਦਾਰ ਸ਼ਬੇਗ ਸਿੰਘ ਜੀ, ਆਪਣਾ ਸਹਿਨੇਲ ਤੋਂ ਵੀਰ ਅਰਬਿੰਦਰ ਸਿੰਘ ਜੀ, ਲਹਿਰਕਿਆਂ ਤੋਂ ਵੀਰ ਕੀਮਤੀ ਜੀ, ਸਾਰੇ ਔਰ ਸਾਰੇ ਜਿੰਨੇ ਸਾਡੇ ਮੋਹਤਬਰ ਸੱਜਣ, ਉਹਨਾਂ ਦੀ ਇੱਥੇ ਅੱਜ ਮੀਟਿੰਗ ਕੀਤੀ ਗਈ ਹੈ ਔਰ ਉਹਨਾਂ ਨੇ ਪੂਰਨ ਵਿਸ਼ਵਾਸ ਦਵਾਇਆ। ਜੀ ਬਹੁਤ ਵੱਡਾ ਜਿਹੜਾ ਇੱਥੇ ਇਕੱਠ ਹੋਇਆ, ਮੀਟਿੰਗ ਛੋਟੀ ਜਿਹੀ ਸੱਦੀ ਸੀ, ਵਧੀਆ ਇਕੱਠ ਹੋਇਆ, ਬਹੁਤ ਵਧੀਆ ਇਕੱਠ ਹੋਇਆ ਤੇ ਉਹਨਾਂ ਨੇ ਵਿਸ਼ਵਾਸ ਦਵਾਇਆ। ਤੇ ਇਹਨਾਂ ਗੱਲਾਂ ਨੂੰ ਵੇਖ ਕੇ ਲੱਗਦਾ ਕਿ ਐਤਕੀ ਜਿਹੜੀ ਇੱਕ ਪਾਰਟੀ ਜਿਹੜੀ ਕਾਂਗਰਸ, ਜਿਹੜੀ ਪਹਿਲਾਂ ਬਾਹਾਂ ਖੜੀਆਂ ਕਰਕੇ ਇਸ ਹਲਕੇ ਦੇ ਵਿੱਚੋਂ ਭੱਜ ਗਈ, ਕਿਉਂਕਿ ਉਹਨਾਂ ਨੂੰ ਦੀਦਾ ਹੀ ਸੀਗਾ ਕਿ ਸਾਡੇ ਹੁਣ ਪੱਲੇ ਕੱਖ ਨਹੀਂ, ਕਿਉਂਕਿ ਉਹ ਵੈਸੇ ਵੀ ਮੈਂ ਸਮਝਦਾ ਇੱਥੇ ਸਮਰੱਥ ਹੀ ਨਹੀਂ ਸੀ ਕਿ ਇਲੈਕਸ਼ਨ ਲੜਨ ਦੇ, ਉਹ ਤੋਂ ਪਹਿਲਾਂ ਹੀ ਭੱਜ ਗਏ ਬਾਈਕਾਟ। ਪਤਾ ਨਹੀਂ ਕਿਹੜੀ ਗੱਲ ਤੋਂ, ਮੈਨੂੰ ਇਹ ਵੀ ਨਹੀਂ ਅਜੇ ਤੱਕ ਪਤਾ ਲੱਗਾ, ਲੋਕਾਂ 'ਚੋਂ ਪਤਾ ਲੱਗਾ ਸ਼ਾਇਦ ਉਹ ਬਾਈਕਾਟ ਕਰਕੇ ਭੱਜ ਗਏ। ਤੇ ਜਿਹੜੀ ਹੁਣ ਅਕਾਲੀ ਦਲ ਦੀ ਗੱਲ ਹੈ, ਉਹ ਵੀ ਚੌਦਾਂ ਤਰੀਕ ਨੂੰ ਉਹਨਾਂ ਦਾ ਵੀ ਜਿਹੜਾ ਸੁਫੜਾ ਜਿਹੜਾ ਸਾਫ਼ ਕਰ ਦੇਣਗੇ ਲੋਕ। ਲੋਕਾਂ ਨੇ ਐਤਕੀ ਮਨ ਬਣਾ ਲਿਆ, ਕਿਉਂਕਿ ਪਹਿਲਾਂ ਇੱਥੇ ਦਹਿਸ਼ਤ ਵਰਗਾ ਮਾਹੌਲ ਰਿਹਾ, ਲੋਕ ਥੋੜਾ ਜਿਹਾ ਪ੍ਰਭਾਵ ਦੇ ਥੱਲੇ ਸੀਗੇ, ਉਹ ਸਾਰੇ ਲੋਕ ਹੁਣ ਪ੍ਰਭਾਵ ਚੋਂ ਬਾਹਰ ਹੋ ਗਏ ਆ। ਜੋ ਕੁਛ ਇਹ ਕਰਦੇ ਰਹੇ ਆ, ਹੁਣ ਇਹਨਾਂ ਨੂੰ ਉਹ ਕੁਛ ਵੱਢਣਾ ਪੈ ਰਿਹਾ ਐਤਕੀ। ਐਤਕੀ ਗੁਰੂ ਦੀ ਕਿਰਪਾ ਦੇ ਨਾਲ ਸਾਡੀਆਂ ਸਾਰੀਆਂ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਵੱਡੇ ਮਾਰਜਨ ਦੇ ਨਾਲ ਇਹ ਐਤਕੀ ਜਿਹੜੇ ਸਾਡੇ ਇਸ ਹਲਕੇ ਦੇ ਸਾਡੇ ਸਤਿਕਾਰਯੋਗ ਭੈਣ ਭਰਾ ਇੱਕ ਵਧੀਆ ਇਤਿਹਾਸ ਜਿਹੜਾ ਉਹ ਰਚਣ ਜਾ ਰਹੇ ਨੇ।
ਜਿਹੜਾ ਕਾਂਗਰਸ ਪਾਰਟੀ ਦੇ ਨਵਜੋਤ ਕੌਰ ਸਿੱਧੂ ਨੇ ਇਲਜ਼ਾਮ ਲਾਏ ਪੰਜ ਪੰਜ ਸੌ ਦੇ ਕਰੋੜ ਦੇ ਮੁੱਖ ਮੰਤਰੀ ਉਹਦੇ ਤੇ,
ਇਹ ਉਹਨਾਂ ਦੇ ਘਰ ਦੀ ਗੱਲ ਆ ਤੇ ਉਹ ਇਹ ਮਤਲਬ ਮੈਂ ਤੁਹਾਨੂੰ ਜਿੱਦਾਂ ਕਿਹਾ ਕਿ ਇਹ ਜਿਹੜੀ ਪਾਰਟੀ ਹੈ ਖਤਮ ਹੋ ਚੁੱਕੀ ਹੈ। ਇਹ 'ਚ ਪੰਜ ਛੇ ਮੁੱਖ ਮੰਤਰੀ ਆ। ਸਵੇਰੇ ਪ੍ਰਤਾਪ ਸਿੰਘ ਬਾਜਵਾ ਜੀ ਮੁੱਖ ਮੰਤਰੀ ਹੁੰਦੇ ਆ, ਦੁਪਹਿਰੇ ਚੰਨੀ ਜੀ ਹੁੰਦੇ ਆ, ਸ਼ਾਮ ਨੂੰ ਰਾਜਾ ਵੜਿੰਗ ਹੁੰਦੇ ਆ, ਹੁਣ ਇੱਕ ਰਾਤ ਵਾਲਾ ਵੀ ਆ ਗਿਆ ਨਵਜੋਤ ਸਿੰਘ ਸਿੱਧੂ, ਰਾਤ ਨੂੰ ਆਂਦਾ ਮੈਂ ਮੁੱਖ ਮੰਤਰੀ ਆ। ਤੇ ਉਹ ਇੱਕ ਸਾਡੀ ਕਹਾਵਤ ਆ ਕਿ ਕਲੇ ਕਲੰਦਰ ਵਸੇ ਤੇ ਘੜਿਓਂ ਪਾਣੀ ਨਸੇ। ਇਹ ਜਿਹੜੀ ਪਾਰਟੀ ਹੈ, ਇਹਦੇ 'ਚ ਕਲੇ ਕਲੰਦਰ ਸਾਰੀ ਜ਼ਿੰਦਗੀ ਜਿਹੜੀ ਇਹਨਾਂ ਦੀ ਕਲੇ ਖਤਮ ਨਹੀਂ ਹੋ ਸਕਦੀ। ਇਹ ਪੰਜ ਛੇ ਮੁੱਖ ਮੰਤਰੀ ਆ ਔਰ ਇਹਨਾਂ ਕੀਤਾ ਵੀ ਆ, ਕੀ ਕੀ ਕੀਤਾ ਲੋਕਾਂ ਦੀ, ਕਿਹੜੇ ਬਿਹਾਫ ਤੇ ਤੁਰੇ ਫਿਰਦੇ? ਸਾਡੇ ਇੱਥੇ ਕੁਝ ਨਹੀਂ ਕੀਤਾ, ਤਾਂ ਇਹ ਬੜੇ ਸਿਆਣੇ ਨਿਕਲੇ, ਪਹਿਲਾਂ ਹੀ ਬਾਈਕਾਟ ਕਰਕੇ ਭੱਜ ਗਏ। ਔਰ ਜਿਹੜੇ ਅਕਾਲੀ ਦਲ ਵਾਲੇ ਤੇ ਇਹ ਇਹਨਾਂ ਦੀ ਐਤਕੀ ਤੁਹਾਨੂੰ ਵੀ ਪਤਾ, ਤੁਸੀਂ ਪ੍ਰੈਸ ਵਾਲੇ ਵੀਰ ਹੋ, ਕਿ ਕਿੱਡੀ ਤਰਸਯੋਗ ਇਹਨਾਂ ਦੀ ਹਾਲਾਤ ਰਹੇ ਨੇ ਕਿ ਇਹਨਾਂ ਨੂੰ ਐਤਕੀ ਉਮੀਦਵਾਰ ਹੀ ਨਹੀਂ ਲੱਭੇ।
ਬਾਰਾਂ
ਅਚਵਿੰਡਾ ਦੇ ਵਿੱਚ ਅਕਾਲੀ ਦਲ ਵਾਲਿਆਂ ਨੂੰ ਪੁੱਛੋ ਕਿਹੜਾ, ਕਾਂਗਰਸ ਵਾਲਿਆਂ ਪੁੱਛੋ ਮੰਗੇ ਕਿਹੜਾ। ਇਦਾਂ ਕਰਕੇ ਮੇਰੇ ਕੋਲ ਅੱਠ ਅੱਠ ਦਸ ਦਸ ਬੰਦਿਆਂ ਦੀ ਇਹਨਾਂ ਦੀ ਲਿਸਟ ਆ, ਜਿਹੜੇ ਜ਼ੋਨ ਦੇ ਵਿੱਚੋਂ ਇਹਨਾਂ ਕੋਲ ਉਮੀਦਵਾਰ ਹੀ ਨਹੀਂ ਅਕਾਲੀ ਕਾਂਗਰਸੀਆਂ ਕੋਲ ਹੋ ਗਏ। ਤੇ ਕਾਂਗਰਸ ਵਾਲਿਆਂ ਦੀ ਤੇ ਦੋਵਾਂ ਦੀ ਇਹਨਾਂ ਦੀ ਜਿਹੜੀ ਆ ਕਿ ਬਹੁਤ ਐਤਕੀ ਹਲਕੇ ਦੇ ਵਿੱਚ ਪਤਲੀ ਹਾਲਤ ਆ ਤੇ ਬਹੁਤ ਬੁਰੀ ਹਾਰ ਦਾ ਇਹ ਸਾਹਮਣਾ ਕਰਨ ਜਾ ਰਹੇ।
ਜਿਹੜੀ ਬਾਰਾਂ ਦੀ ਰੈਲੀ ਕਰਨ ਜਾ ਰਹੇ ਜੀ, ਉਸ ਰੈਲੀ ਸੰਬੰਧੀ
ਹਾਂਜੀ, ਰੈਲੀ ਜਿਹੜੀ ਬਾਰਾਂ ਤਰੀਕ ਨੂੰ ਇੱਕ ਵਜੇ ਦਾਣਾ ਮੰਡੀ Majitha ਵਿਖੇ ਇੱਕ ਬਹੁਤ ਵੱਡੀ ਜਿਹੜੀ ਰੈਲੀ ਅਸੀਂ ਕਰਨ ਜਾ ਰਹੇ ਹਾਂ, ਤੇ ਉਹ ਉਹਦੇ ਵਿੱਚ ਅਸੀਂ ਸਾਰੇ ਪਿੰਡ ਪਿੰਡ ਬੱਸਾਂ ਭੇਜ ਰਿਹਾ ਮੈਂ ਤੇ ਅਮਨ ਅਰੋੜਾ ਜੀ ਆ ਰਹੇ ਨੇ। ਬਹੁਤ ਵੱਡੀ ਰੈਲੀ ਕਰਾਂਗੇ ਐਤਕੀ, ਜਿਹੜੇ ਇਹਨਾਂ ਦੇ ਸਾਰਿਆਂ ਦੇ ਭਰਮ ਭੁਲੇਖੇ ਦੂਰ ਕਰ ਦਾਂਗੇ। ਬਹੁਤ ਵੱਡਾ ਇਕੱਠ ਬਾਰਾਂ ਤਰੀਕ ਨੂੰ ਇੱਕ ਵਜੇ Majitha ਦਾਣਾ ਮੰਡੀ ਹੋਣ ਜਾ ਰਿਹਾ।
ਜਿਹੜੇ ਅੱਜ ਪਰਿਵਾਰ ਸ਼ਾਮਲ ਹੋਏ ਆ ਜੀ,
ਇਹਨਾਂ ਦਾ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਔਰ ਇਹਨਾਂ ਨੂੰ ਮੈਂ ਵਿਸ਼ਵਾਸ ਦਿਵਾਉਣਾ, ਜਿੱਦਾਂ ਪੰਜਾਹ ਦੇ ਕਰੀਬ ਅਬਦਾਲ ਪਿੰਡ ਤੋਂ ਜਿਹੜੇ ਅੱਜ ਅਕਾਲੀ ਦਲ ਨੂੰ ਅਲਵਿਦਾ ਕਹਿ ਕੇ ਸਾਡੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ, ਉਹਨਾਂ ਦਾ ਪੂਰਨ ਵਿਸ਼ਵਾਸ ਦਿਵਾਉਣਾ ਕਿ ਤੁਹਾਡੀ ਸੇਵਾ ਦੇ ਵਿੱਚ ਚੌਵੀ ਘੰਟੇ ਹਾਜ਼ਰ ਹਾਂ, ਕੋਈ ਕਮੀ ਪੇਸ਼ੀ ਨਹੀਂ ਰਹਿਣ ਦੂਗੀ ਰਹਿਣ ਦਾਂਗੇ। ਜੋ ਪਾਰਟੀ ਦੀ ਸਹੂਲਤ ਆ ਉਹ ਪਿੰਡ ਪਿੰਡ ਸਾਰੇ ਰਲ ਕੇ, ਸਾਡੀ ਟੀਮ ਬੜੀ ਵਧੀਆ, ਸਾਡੇ ਸਰਪੰਚ ਸਾਹਿਬ ਮੋਹਤਬਰ ਸੱਜਣ, ਸਾਡੇ ਬਹੁਤ ਵਧੀਆ ਟੀਮ ਹੈ ਸਾਡੇ ਕੋਲ। ਅਸੀਂ ਐਤਕੀ ਜਿੰਨੀਆਂ ਵੀ ਸੁੱਖ ਸਹੂਲਤਾਂ ਸਰਕਾਰ ਵੱਲੋਂ ਪ੍ਰਦਾਨ ਕੀਤੀਆਂ ਜਾਂਦੀਆਂ, ਉਹ ਸਾਰੀਆਂ ਘਰ ਘਰ ਪਹੁੰਚਾਵਾਂਗੇ।
ਠੀਕ ਹੈ।
Thank.